ਹਾਂਜੀ ਕਿਸਾਨ ਵੀਰੋ, ਇਸ ਟਾਈਮ ਆਪਾਂ ਖੇਤ ਖੜ੍ਹੇ ਹਾਂ ਚੌਦਾਂ ਸੌ ਇੱਕ ਮੁੱਛਲ ਬਾਸਮਤੀ, ਤੇ ਇੱਕ ਅਜੀਬ ਜਿਹੀ ਗੱਲ ਦੇਖੀ ਆ। ਆ ਤੁਸੀਂ ਦੇਖ ਸਕਦੇ ਹੋ ਸਾਹਮਣੇ ਇਹ ਝੰਡਾ ਰੋਗ ਜਿਹੜਾ ਆਉਂਦਾ, ਤੇ ਇਹ ਕੁਝ ਝੰਡਾ ਰੋਗ ਹੈਗਾ, ਥੋੜ੍ਹੇ ਥੋੜ੍ਹੇ ਬੂਟੇ ਵੀ ਇੱਕ ਦੋ ਪਰਸੈਂਟ ਹੈਗੇ ਨੇ ਸਾਰੇ ਖੇਤ 'ਚ ਹੀ। ਇੱਧਰ ਵੀ ਵੇਖ ਸਕਦੇ ਤੁਸੀਂ, ਆਹ ਦੇਖ ਸਕਦੇ ਹੋ, ਉਹ ਹੋ ਗਿਆ, ਮਤਲਬ ਕਿ ਪੰਜ ਚਾਰ ਫੁੱਟ ਤੇ ਇੱਕ ਬੂਟਾ ਹੈਗਾ। ਪਰ ਆਹ ਵਿੱਚ ਜਿਹੜੀ ਖਾਲ ਪਾਇਆ ਆਪਾਂ ਪਾਣੀ ਲਿਜਾਉਣ ਵਾਸਤੇ, ਇਹਦੇ ਪੰਜ ਕਿੱਲਿਆਂ ਦਾ ਪਲਾਟ ਹੈ, ਚਾਰ ਚਾਰ ਆਪਾਂ ਖੱਤੇ ਕੀਤੇ ਇਹਦੇ। ਆਹ ਦੇਖ ਸਕਦੇ ਤੁਸੀਂ, ਆਪਾਂ ਆਹ ਖਾਲ ਜਿਹੜਾ ਇਹਨਾਂ ਦੇ ਦੋਨੋਂ ਪਾਸੇ ਖਾਲ ਦੇ ਵਿੱਚ ਇੱਕ ਇੱਕ ਬੂਟਾ ਆਪਾਂ ਲਾਇਆ ਚੌਦਾਂ ਸੌ ਇੱਕ ਦਾ ਮੁੱਛਲ ਦਾ। ਤੇ ਇਹ ਦੇਖੋ ਤੁਸੀਂ, ਬਿਲਕੁਲ ਜਿਵੇਂ ਮਿਣ ਕੇ ਲਾਇਆ ਹੁੰਦਾ, ਹਰੇਕ ਬੂਟੇ ਤੋਂ ਬੂਟੇ ਦੇ ਫਾਸਲਾ ਬਿਲਕੁਲ ਸਹੀ ਆ। ਤੇ ਹੈਰਾਨੀ ਦੀ ਗੱਲ ਇਹ ਹੈ ਵੀ ਤੁਸੀਂ ਤੋੜ ਤੋੜ ਦੇਖ ਲਓ ਜੀ, ਆਹ ਪਾਸੇ ਸਾਰੇ ਝੰਡਾ ਰੋਗ ਹੈਗਾ, ਤੇ ਲਗਭਗ ਡੇਢ ਕਿੱਲਾ ਦੂਰ ਜਾਂਦੀ ਆ। ਤੇ ਧਿਆਨ ਨਾਲ ਵੇਖੋ ਤੁਸੀਂ ਵੀ ਇੱਕ ਬੂਟਾ ਵੀ ਇਹਦੇ 'ਚ ਝੰਡੇ ਰੋਗ ਵਾਲਾ ਨਹੀਂ ਹੈਗਾ। ਇਹ ਕੀ ਕਾਰਨ ਹੋ ਸਕਦਾ ਕਿਸਾਨ ਵੀਰੋ? ਇਹ ਜੇ ਕਿਸੇ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਹੈਗੀ ਆ ਤਾਂ, ਜਾਂ ਤੁਹਾਡਾ ਦਿਮਾਗ ਕੀ ਕਹਿੰਦਾ ਕਿ ਖਾਦ ਵਗੈਰਾ ਵੀ ਨਹੀਂ ਆਪਾਂ ਇਹਨੂੰ ਪਾਈ ਦੀ ਵੈਸੇ ਹੀ, ਕਿਉਂਕਿ ਵਿਰਲਾ ਕਰਕੇ, ਖੁੱਲ੍ਹਾ ਕਰਕੇ, ਹਵਾ ਦਾ ਹਵਾ ਮਿਲਦੀ ਇਹਨੂੰ ਪੂਰੀ ਤੇ ਵਧੀਆ ਆਪਦੀ ਖਾਦ ਖੁਰਾਕ ਆਪੇ ਹੀ ਹਵਾ 'ਚੋਂ ਧੁੱਪ ਤੋਂ ਲਈ ਜਾਂਦੇ ਆ। ਤੇ ਇਹ ਤੁਸੀਂ ਕੀ ਕਾਰਨ ਸਮਝਦੇ? ਇੱਕ ਵੀ ਝੰਡਾ ਰੋਗ ਨਹੀਂ ਇੱਥੇ, ਤੁਸੀਂ ਸਾਰੇ 'ਚ ਦੇਖ ਸਕਦੇ ਹੋ, ਕੋਈ ਪੰਜ ਸੱਤ ਫੁੱਟ ਤੇ ਝੰਡਾ ਰੋਗ ਹੈ ਹੀ ਆ ਇੱਕ ਅੱਧਾ ਬੂਟਾ, ਪੂਰੇ ਖਾਲ ਦੇ ਵਿੱਚ ਇੱਕ ਵੀ ਨਹੀਂ ਹੈਗਾ। ਕਮੈਂਟ ਕਰਕੇ ਦੱਸਿਓ ਜੀ ਜ਼ਰੂਰ।